ਤਾਂ ਯਾਰ।
ਬਾਈ ਫਿਰ ਮੈਂ ਨਹੀਂ ਪ੍ਰੋਗਰਾਮ ਲਾਉਂਦਾ, ਆਪਦਾ ਕਿਸੇ ਹੋਰ ਤੋਂ ਲਵਾ ਲਾ ਓਏ।
ਓਏ
ਆਪਾਂ ਵੀ ਨਹੀਂ ਆਂਦੇ ਫਿਰ।
ਹਾਂ ਫਿਰ
ਕੁੜੀ, ਤੂੰ ਕੱਦੇ ਉੱਤੇ ਸੁਰ ਸੁਰ ਤਾਲ ਚ ਗਈਆਂ, ਮੈਨੂੰ ਇਹ ਦੱਸ।
ਤੈਨੂੰ ਕਿ ਤੂੰ ਕਾਹਤੋਂ ਕਿੱਟੂ ਬਣਿਆ ਫਿਰਦਾਗਾ?
ਓ ਯਾਰ ਮੈਂ ਨਹੀਂ ਤੋਰਦਾ ਯਾਰ ਮੇਰੀ ਭੈਣ ਨੂੰ, ਚੱਲ ਕੁੜੀਏ ਉੱਧਰ ਚੱਲ।
ਐ ਕਿਵੇਂ ਚੱਲ ਓਏ? ਫਿਰ ਤਾਂ ਹੋਰ ਤੋਂ ਲਵਾ ਲਾ ਯਾਰ, ਆਪਾਂ ਨਹੀਂ ਲਾਉਂਦੇ ਬੇਬੀ। ਹਾਂ
ਓ ਯਾਰ ਮੈਂ ਹੋਰ ਕਿੱਥੋਂ ਬੁਲਾ ਲਾ ਯਾਰ ਸਿਪਰਾ ਕੋਲ, ਮੈਨੂੰ ਇਹ ਦੱਸੋ ਯਾਰ।
ਯਾਰ ਮੇਰੀ ਗੱਲ ਸੁਣ, ਜੇ ਸ਼ਰਾਬੀਆਂ ਤੋਂ ਪੈਸੇ ਕਢਾਉਣੇ ਨੇਗੇ, ਉਹਨੇ ਉਹਨਾਂ ਨੂੰ ਮਾੜੇ ਮੋਟਾ ਕੁਝ ਹੋਰ ਖਰਚੇ ਪਾਣੀ ਨੂੰ ਪੈਸੇ ਤਾਂ ਉਹ ਗਲੈਮਰ ਕਢਾਉਂਦੀ ਹੁੰਦੀ ਹੈ ਚੀਜ਼।
ਓ ਯਾਰ ਇਹ ਕਿੱਥੋਂ ਕਢਾ ਲੂ ਯਾਰ ਗ੍ਰਾਮਰ, ਮੈਨੂੰ ਇਹ ਦੱਸੋ ਯਾਰ।
ਅੱਲੇ ਬਾ ਓਏ ਤੇਰੇ ਇਕੱਲੀ ਗਰਦਨ ਗਰਦਨ ਕਾਲੀ ਆਉਂਦਾ ਦੇਖ ਹੁਸਨ।
ਕਦੇ ਗਾਇਆ?
ਮੈਂ ਗਾਉਂਦੀ ਰਹੀ ਹਾਂ ਸਕੂਲ ਚ, ਬਾਲ ਸਭਾ ਚ।
ਸੁਣਾ ਦੇ ਇਹਨੂੰ, ਕੋਇਲ ਵਰਗੀ ਬਾਤ ਸੁਣਾ ਦੇ ਆਪਦੀ, ਸੁਣਾ ਦੇ।
ਸੁਣਾ। ਠੀਕ ਆ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਕਿਉਂ
ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਕਿਉਂ ਭਾਬੀਆਂ
ਬਸ ਨਹੀਂ,
ਅੱਗੇ ਯਾਦ ਨਹੀਂ ਹੁਣ ਜਾਂਦੇ ਜਾਂਦੇ।
ਕਹਿੰਦੇ ਨਾ ਉਹ ਭਾਬੀਆਂ ਨੋਜ਼ ਲਿਪਸ ਕੱਢਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ, ਬੁੱਢੇ ਬਾਪ ਦੇ ਅਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ।
ਕਰਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ, ਰੂਮਾਏ ਵਗਦੇ ਨੇ। ਹਾਂ, ਇੰਨ ਬਸ।
ਥੋੜੀ ਜਿਹੀ ਰਿਆਜ਼ ਦੀ ਲੋੜ ਆਇਆ ਕਰੂ ਗੱਗੀ।
ਹਾਂ ਨਾ, ਪਰ ਉਹ ਤਾਂ ਚਲਾ ਦੂ ਜੀ ਕੰਮ।
ਇਹ ਗੱਡੀ 'ਚ ਸਿੱਖ ਲਾਂਗੇ।
ਹਾਂ ਗੱਡੀ 'ਚ ਕਰਾ ਦੂ ਇਹਨੂੰ ਮੈਂ ਖਰਚਦਾ ਰਿਹਾ।
ਇੱਕ ਦਿਨ ਚ ਨਹੀਂ ਸਿੱਖੀ ਜਾਂਦੀ ਗਾਇਕੀ।
ਓ ਯਾਰ ਮੇਰੇ ਤੇ ਛੱਡ ਦੇ ਯਾਰ, ਤੂੰ ਤੂੰ ਕਿਉਂ ਡਰੀ ਜਾਂਦਾ ਯਾਰ? ਤੈਨੂੰ ਕਹਿ ਦੇਣ ਗੱਡ ਕੇ ਲਾ ਲਾਂਗੇ ਪ੍ਰੋਗਰਾਮ।
ਓਏ ਹੋਰ ਕਰਕੇ ਦਿਖਾਓ ਮਾੜੀ ਜਿਹੀ ਰਿਹਰਸਲ, ਫਿਰ ਦੇਖਦੇ। ਚਲੋ
ਹੋਰ ਤੈਨੂੰ ਹੁਣ ਕੀ ਹਾਲਾਸਣ ਕਰਕੇ ਦਿਖਾ ਦੇ ਉਰੇ।
ਓ ਯਾਰ ਇੱਥੇ ਮਾੜੀ ਜਿਹੀ ਜੋੜੀ ਤਾਂ ਫਿਰ ਮੇਰੀ ਬੇਇੱਜ਼ਤੀ ਐ। ਨਾਲੇ ਮੇਰੀ ਗੱਲ ਸੁਣ ਲਓ, ਜਿਵੇਂ ਮੈਂ ਕਹੂੰਗਾ ਉਵੇਂ ਕਰਨਾ ਤੁਸੀਂ, ਅੱਜ ਮੈਨੇਜਰ ਆ ਮੈਂ ਤੁਹਾਡਾ। ਚਲੋ
ਚੱਲ ਯਾਰ ਕਰਕੇ ਦਿਖਾ ਦੇ ਇਹਨੂੰ ਕੁਛ।
ਪ੍ਰੋਗਰਾਮ ਪ੍ਰੋਗਰਾਮ ਫੇਰ ਹੀ ਮਿਲਦੇ ਨੇਗੇ ਉੱਥੇ। ਇੱਧਰ ਰੱਖ ਲਓ ਇਹਨੂੰ।
ਉਹ ਪੰਜਾਬ ਦੀ ਵਿਰਾਸਤ ਬਣੀ ਮੜਾ ਜਾ।
ਤੂੰ ਨਾਲ ਕਰ ਆ ਜਾ।
ਚੱਲ ਮੈਂ ਥੋੜੂ ਆ,
ਓ ਯਾਰ ਇਹ ਕਿੱਥੋਂ ਦੀ ਪੰਜਾਬ ਦੀ ਵਿਰਾਸਤ ਯਾਰ? ਇਹਦੇ ਨਾਲ ਬੰਗਾਲ ਦੀ ਖਾੜੀ ਚੱਕੀ ਫਿਰਦੀ ਡੀਕਦੀ ਪੰਜਾਬ ਦੀ ਵਿਰਾਸਤ, ਦੇਖ ਕਿੱਡੀ ਆ।
ਬਈ ਇਹ ਤਾਂ ਐ ਕਰਦਾਗਾ।
ਤੂੰ ਤੂੰ ਵੀ ਮਾਰੂਗਾ ਕੱਛ ਚ ਜਿਹੜਾ ਲਵਾਉਣਾ ਪ੍ਰੋਗਰਾਮ ਲਵਾਉਣਾ ਲਿਖਤਾ ਜਾਣਿਆਂਗੇ।
ਹੋਰ ਉਸ ਤੋਂ ਫਿਰ ਬਾਅਦ
ਚੱਲ ਚੱਲ
ਤੜਕੇ ਦਾ ਮੈਂ ਖੂਹ ਚ ਵੜਿਆਗਾ, ਤਿੰਨ ਮੇਰੇ ਨਾਗ ਲਵਾਉਂਦੀ ਲੰਘੇ।
ਕੁਝ ਗਾਇਆ ਉੱਥੇ ਲਿਖਿਆ ਹੈਗਾ।
ਦੇਖਿਆ, ਚੱਲ ਪੁੱਤ ਪੰਜਾਬ ਦੀ ਵਿਰਾਸਤ ਬਣ ਓਏ।
ਤੂੰ ਤੂੰ ਨਾਲ ਕਰ ਮੇਰੇ, ਮੈਨੂੰ ਆਉਂਦਾ ਨਹੀਂ।
ਹਾਂ ਚੱਲ। ਪੰਜਾਬ ਦੀ ਵਿਰਾਸਤ ਜਦੋਂ ਮੜਕ ਨਾਲ ਤੁਰਦੀ, ਝਾਂਜਰ ਦੇ ਬੋਲ ਲੈ ਕੇ ਹੁਣ ਤੋਰਦੇ ਨੇ ਅੱਖਰ, ਮਾਂ
ਅੱਛਾ, ਐਂ ਕਰੀਏ।
ਓ ਯਾਰ ਇਹ ਅੱਖਰ ਨਾ ਪੀਚੜਾ ਕਰ ਦੋ ਜਿਹੜੇ ਹਿਸਾਬ ਨਾਲ ਤੁਰਦੀ ਆ।
ਖੇਲਣੇ ਨੂੰ ਦਿੱਤੇ।
ਬਾਜਣ ਦਾ ਦੇਖ ਲੈ ਕਿੱਡਾ, ਹੋਰ ਗਾਲਾ ਕੋਈ।
ਇਹਦਾ
ਤੇ ਭਾਗ ਜਾ, ਹੋਰ ਲੈ ਆ ਕੋਈ ਤੂੰ।
ਇਹਦਾ ਪੰਜ ਸੌ ਰੁਪਇਆ ਕਿਰਾਇਆ ਦੇ ਹੱਥ ਨੇ। ਚੱਲ ਚੱਲੀ,
ਆਇਆ।
ਓਏ ਖੜ ਜਾ ਇੱਕ ਮਿੰਟ, ਜਾਇਓ ਨਾ ਯਾਰ, ਹੁਣ ਮੈਂ ਟਾਈਮ ਯਾਰ ਟਾਈਮ ਤੇ ਕਿੱਥੋਂ ਲਿਆਊਂ ਮੈਂ ਸਿੰਗਰ?
ਹਰਜੀ ਨਹੀਂ ਆਦਾ ਤੂੰ ਯਾਰ ਭਰਾ।
ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਗਾ ਲਓ।
ਆਪਾਂ ਕਿਸੇ ਹੋਰ ਪਿੰਡ ਵਗ ਜਾਂਦੇ ਆ ਓਏ।
ਇਹ ਅੱਡ ਸੋਨੂ ਕੱਕੜ ਬਣਿਆ ਫਿਰਦਾ।
ਕੁੜੀਏ ਉੱਥੇ ਡਿਊਟ ਗਾਉਣਾ, ਠੀਕ ਆ? ਮੇਰੀ ਗੱਲ ਸੁਣ ਲਓ, ਜਿਵੇਂ ਮੈਂ ਕਹਣਾ ਮੇਰੀਆਂ ਕੁਝ ਗੱਲਾਂ ਫੋਲੋ ਕਰ ਲਓ, ਠੀਕ ਆ?
ਓਕੋ
ਜਦੋਂ ਆਪਾਂ ਉੱਥੋਂ ਗੱਡੀ 'ਚ ਉਤਰਾਂਗੇ ਤਾਂ ਕਿਸੇ ਮੁੰਡੇ ਕਣੀ ਨਹੀਂ ਝਾਕਣਾ,
ਹਾਂ,
ਉਹ ਤਾਂ ਊਂ ਵੀ ਜਾ ਕੇ ਦਿਖਾਵੇ, ਤੇਰਾ ਗਿੱਟੇ ਨਹੀਂ ਵੱਢੂਗਾ।
ਠੀਕ ਆ?
ਠੀਕ।
ਉੱਥੇ ਬਥੇਰੇ ਮੁੰਡੇ ਚੁੰਡੀਆਂ ਵੱਢਣ ਆਉਂਦੇ ਨੇ ਖਾੜਿਆਂ ਦੇ ਵਿੱਚ, ਠੀਕ ਆ? ਇਗਨੋਰ ਕਰਨਾ ਤੂੰ।
ਮੈਂ ਮੁੰਡੇ ਦੇ ਬੈਠ ਲਈ ਚੁੰਡੀ।
ਓ ਯਾਰ ਸਮਝਾ ਦੇ ਨੂੰ।
ਨਹੀਂ ਵੱਢਣੀ ਨਹੀਂ।
ਅੱਛਾ ਠੀਕ ਆ।
ਹਾਂ ਤੂੰ ਭਾਈ ਮੇਰੀ ਗੱਲ ਸੁਣ ਲੈ, ਜਦੋਂ ਤੁਸੀਂ ਤੁਰੋਗੇ ਹੱਥ ਦੇ ਵਿੱਚ ਤੂੰਬੀ ਏਦਾਂ ਹੋਣੀ ਹੈ, ਤੁਰਨਾ ਕਿਵੇਂ ਫਸਟ, ਠੀਕ ਹੈ? ਕਿਸੇ ਕਨੀ ਝਾਕਣਾ ਨਹੀਂ, ਜਾਣੀ ਕਿ ਵੀ ਅੱਖ ਸਿੱਧੀ ਤੁਸੀਂ ਇੱਧਰ ਰੱਖਣੀ ਨਾ ਇੱਧਰ ਨਾ ਇੱਧਰ, ਕਿਉਂਕਿ ਫਿਰ ਕਹਿਣਗੇ ਵੀ ਇਹ ਤਾਂ ਨਾਰਮਲ ਬੰਦੇ ਨੇ, ਠੀਕ ਹੈ? ਤੂੰ ਇਹਦੇ ਮਗਰ ਮਗਰ ਫੋਲੋ ਕਰਨਾ ਇਹਨੂੰ, ਠੀਕ ਹੈ? ਜੇ ਉੱਥੇ ਕੋਈ ਬੰਦਾ ਖੜਿਆ ਹੋਵੇ ਵੀ ਐਵੇਂ ਖੜਿਆ, ਕੋਈ ਕਹੇ ਵੀ ਫੋਟੋ ਕਰਾਉਣੀ ਆ ਹਨਾ, ਇੱਥੇ ਖੜੀ, ਇਹ ਇੱਥੇ ਖੜ ਜਾ ਇੱਥੇ। ਜਦੋਂ ਐ ਐ ਤੁਰ ਰਹੇ ਹੋ ਤੁਸੀਂ ਨਾਲ ਖਹਿ ਜਾਓ, ਕੋਈ ਚੱਕਰ ਨਹੀਂ, ਪਰ ਤੁਸੀਂ ਐ ਨਹੀਂ ਕਹਿਣਾ ਵੀਰ ਜੀ ਸਾਈਡ ਹੋ ਜਾ, ਬੁਲਾਉਣਾ ਤਾਂ ਹੈ ਨਹੀਂ ਕੋਈ, ਸਮਝ ਗਿਆ ਕੀ ਗੱਲਾਂ ਕਰੀਆਂ ਨੇ ਮੈਂ? ਇਗਨੋਰ ਕਰਨੀ ਆ ਆਡੀਅੰਸ। ਜੇ ਕੋਈ ਕੁੜੀ ਆਵੇ ਤੈਂ ਰੋਕਣਾ ਨਹੀਂ ਹੈਗਾ ਤੇਰੇ ਕਨੀ ਫੋਟੋ ਤੋਂ, ਠੀਕ ਆ?
ਹਾਂ, ਮੇਰੇ ਨਾਲ ਆ ਕੇ ਖਰਾ ਸਕਦੀ ਆ ਫੋਟੋ ਕੁੜੀ।
ਫੋਟੋ ਕਰਾ ਸਕਦੇ, ਜਾਣੀ ਕਿ ਵੀ ਤੂੰ ਗਾ ਰਿਹਾ ਹੈਗਾ, ਤੂੰ ਉਹਦੇ ਕਨੀ ਐ ਨਹੀਂ ਹੋਣਾ।
ਚੁੰਡੀ ਮੈਂ ਵੱਢ ਸਕਦਾ ਕੁੜੀ ਦੇ ਕੋਈ,
ਯਾਰ ਕਿਉਂ ਵੱਢੇਗਾ ਚੁੰਡੀ ਤੂੰ? ਇੱਥੇ ਤਾਂ ਸਾਰੇ ਪਵਾੜੇ ਪੈਂਦੇ ਨੇ, ਇਹ ਤਾਂ ਕਲਾਕਾਰ ਫੇਲ ਹੋਏ ਨੇ।
ਤੂੰ ਚੂੜੀ ਵੱਢੇਗਾ?
ਪਰ ਇਹ ਕਹਿੰਦਾ ਵੀ ਆਪਾਂ ਵੱਢ ਸਕਦੇ ਆ, ਉਹ ਤੋਂ ਨਹੀਂ ਵਢਾਉਣੀ।
ਪਾਗਲ ਜਾ।
ਓਏ ਯਾਰ ਨਹੀਂ ਯਾਰ, ਚੁੰਡੀ ਦੀ ਗੱਲ ਨਹੀਂ, ਜਦੋਂ ਤੂੰ ਗਾ ਰਿਹਾ ਹੈਗਾ ਇੱਥੇ, ਇੱਥੇ ਤੁਹਾਡੇ ਲਈ ਡਿਊਟ ਮਾਈਕ ਆ, ਠੀਕ ਆ?
ਹਾਂ,
ਇੱਥੇ ਤੁਸੀਂ ਗਾ ਰਹੇ ਹੋਗੇ ਐਵੇਂ ਕਰਕੇ ਵੀ ਉਹ ਆਵੇ ਤੁਹਾਨੂੰ ਕੋਈ ਵੀ ਫੋਟੋ ਕਰਾਉਣੀ ਆ, ਤੁਸੀਂ ਫੇਰ ਵੀ ਗਾਉਂਦੇ ਰਹੋ, ਮਾੜਾ ਜਿਹਾ ਮੂੰਹ ਕਰ ਲੋ ਕਿਤੇ ਸਾਰਾ ਉਧਰ ਹੋ ਜੇ, ਆਡੀਅੰਸ ਹਿੱਲੂਗੀ ਇਹਦੇ ਨਾਲ।
ਠੀਕ ਹੈ
ਸੁਣਦੇ ਆ ਮੇਰੇ ਗੱਲਾਂ ਪਾਲੀਆਂ ਖਾਨੇ 'ਚ?
ਠੀਕ ਹੈ।
ਤੇਰੇ ਕੱਪੜੇ ਮੈਂ ਤਾਂ ਤਿਆਰ ਆ, ਸਾਂਪਾਂ ਪਾਉਣੀਆਂ ਰਹਿ ਗਈਆਂ ਆ ਬਾਜਾ ਇੱਕ ਆਪਣੇ।
ਫਿਰ ਤੂੰ ਕੱਪੜੇ ਤੇ ਪਾਇਆ।
ਮੈਂ ਤਾਂ ਲੌਂਗੋਵਾਲ ਤੋਂ ਫੜੂੰਗਾ ਕੱਪੜੇ, ਉੱਥੇ ਦੋਸਤ ਨੂੰ ਫੋਨ ਕਰਤਾ, ਉਹ ਕਬੂਤਰ ਲੈ ਕੇ ਗਿਆ ਹੋਇਆ, ਉਹ ਕਹਿੰਦਾ ਮੇਰੇ ਵਾਲਾ ਪਾਲੀ ਕੁੜਤਾ ਪਜਾਮਾ ਨਾ ਫੜਾਊਗਾ ਉਹ, ਮੈਂ ਇਹਨੂੰ ਕਿਹਾਗਾ।
ਹਾਏ ਜੇ ਨਾ ਫੜਾ ਕੇ ਗਿਆ ਫੇਰ?
ਤੂੰ ਤਿਆਰ ਆ ਭਾਈ?
ਹਾਂ,
ਹਾਂ, ਇਹ ਤਾਂ ਤਿਆਰ ਹੈਗੀ।
ਕੋਈ ਹੋਰ ਕੁਛ ਰਹਿ ਗਿਆ ਹੋਵੇ
ਬਸ ਹੋਰ ਨਹੀਂ, ਤੂੰ ਨਾ ਆਪਦਾ ਸਾਨੂੰ ਜਾ ਦੇ ਉੱਥੇ ਬੁਲਾਈ ਨਾ, ਸਾਡਾ ਮੈਟਰ ਨਾ ਪਰ
ਮੈਂ ਕਹਿੰਦੀ ਤੀ ਮੈਨੂੰ ਜਾਂਦੇ ਆਏ ਸੁਨਾਮ ਤੋਂ ਉੱਚੀ ਅੱਡੀ ਵਾਲੇ ਸੈਂਡਲ ਦਵਾ ਦੋਗੇ?
ਮੈਂ ਦਵਾ ਦੂੰਗਾ,
ਹੈ ਜੁੱਤੀ ਪੁਰਾਣੀ ਹੋ ਰਹੀ ਹੈ। ਮੈਂ
ਕੋਈ ਨਾ ਦਵਾ ਦਾਂਗੇ।
ਕੋਈ ਨਾ, ਮੈਂ ਦਵਾ ਦੂੰਗਾ, ਮੈਂ ਦਵਾ ਦੂੰਗਾ, ਮੈਂ ਦਵਾ ਦੂੰਗਾ।
ਚੱਲੀਏ ਭਾਈ,
ਚਲੋ ਬਈ ਚੱਲੀਏ। ਲੋ ਬਾਬੇ ਦਾ ਨਾਮ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਪਾਤਸ਼ਾਹ।
ਵਾਹਿਗੁਰੂ ਜੀ ਕੀ ਫਤਿਹ। ਸਵਰਸਪਤੀ ਨੂੰ ਤੇ ਲੋ,
ਪ੍ਰੋਗਰਾਮ ਸਿੱਧ ਬਣਾ ਦੀ ਨਾ ਤੂੰ ਤੇ ਤੋਂ ਝੁਕਿਆ ਨਹੀਂ ਜਾਣਾ, ਫਿਰ ਖੜੀ ਨਹੀਂ ਹੋ ਜਾਣਾ ਨੇ, ਪ੍ਰੋਗਰਾਮ ਨਾ ਖਤਮ ਹੋ ਜਾਏਗਾ ਹੱਥ ਤੱਕ ਤਾਂ ਤੂੰ ਖੜੀ ਹੋਏਗੀ।
ਮੈਂ ਵੀ ਟੇਕਾ।
ਚੱਲੀਏ ਜੀ।
ਆਜੋ।
ਹਾਂਜੀ, ਮੈਂ ਤੁਹਾਡਾ ਆਪਣਾ ਗੱਗੀ ਖੰਡੇ ਬਾਦੀਆ ਤੇ ਬਾਜੇ ਤੇ ਮੇਰਾ ਸਾਥ ਦੇ ਰਹੇ ਨੇ ਮਾਸਟਰ ਦਲਵੀਰ ਜੀ, ਜਿਨ੍ਹਾਂ ਨੂੰ ਮੋਹਾਲੀ ਬੋਰਡ ਨੇ ਤਿੰਨ ਵਾਰ ਸਨਮਾਨਿਤ ਕਰਤਾ। ਤੇ ਦੂਜੇ ਬੰਨੇ ਤੂਤ ਦੀ ਛਟੀ ਵਰਗੀ ਨਾਰ, ਮੇਰਾ ਪਰਿਵਾਰ ਜਾਣੀ ਕਿ ਕਿਰਚ ਕਿਰਚ।
ਮੈਂ ਚੱਕ ਕੇ ਆਪਣੇ ਸਾਜ ਭਾਬੀ ਕਰਦਾ ਸੀ ਪਿਆਰ ਆਜ ਭਾਬੀ, ਚੱਕ ਕੇ ਆਪਣੇ ਸਾਜ ਭਾਬੀ ਕਰਦਾ ਸੀ ਪਿਆਰ ਆਜ ਭਾਬੀ। ਪਿੱਛੋਂ ਦੀ ਕੋਈ ਆ ਕੇ, ਪਿੱਛੋਂ ਦੀ ਕੋਈ ਆ ਕੇ ਪੂਰਾ ਸਪਤਕ ਤਾਰ ਗਿਆ। ਭਾਬੀ ਨੀ ਕੋਈ ਗਾਉਂਦੇ ਦੇ ਮੇਰੇ ਸਰੀਆ ਮਾਰ ਗਿਆ। ਭਾਬੀ ਨੀ ਕੋਈ ਗਾਉਂਦੇ ਦੇ ਮੇਰੇ ਸਰੀਆ ਮਾਰ ਗਿਆ। ਭਾਬੀ ਨੀ ਕੋਈ ਗਾਉਂਦੇ ਦੇ ਮੇਰੇ ਸਰੀਆ ਮਾਰ ਗਿਆ।
ਕੋਈ ਬੜਾ ਪਤੰਦਰ ਭੈੜਾ ਸੀ, ਮਿੰਟਾਂ ਵਿੱਚ ਕਾਰਾ ਕਰ ਗਿਆ ਸੀ। ਮੇਰੇ ਨਾਗੀ ਵਾਲੇ ਬਾਜੇ ਦੀ ਕੋਈ ਫੱਟੀ ਪੋਚ ਕੇ ਧਰ ਗਿਆ ਸੀ। ਸਾਰੀ ਉਹਦੇ ਸੁਰ ਪੱਟ ਤੇ, ਸਾਰੀ ਉਹਦੇ ਸੁਰ ਪੱਟ ਤੇ ਨਾਲੇ ਪੱਖਾ ਪਾੜ ਗਿਆ। ਭਾਬੀ ਨੀ ਕੋਈ ਗਾਉਂਦੇ ਤੇ ਮੇਰੇ ਸਰੀਆ ਮਾਰ ਗਿਆ। ਭਾਬੀ ਨੀ ਕੋਈ ਗਾਉਂਦੇ ਤੇ ਮੇਰੇ ਸਰੀਆ ਮਾਰ ਗਿਆ। ਭਾਬੀ ਨੀ ਕੋਈ ਗਾਉਂਦੇ ਤੇ ਮੇਰੇ ਸਰੀਆ ਮਾਰ ਗਿਆ। ਉਹ ਪਤਾ ਨੀ ਕਿਹੜਾ ਵੈਰ ਸੀ ਜੋ ਏਡਾ ਕਹਿਰ ਕਮਾ ਗਿਆ ਸੀ। ਗਾਉਣ ਵੇਲੇ ਸੀ ਪਤਾ ਲੱਗਾ ਉਹ ਤਾਰ ਮਾਈਕ ਦੀ ਲਾ ਗਿਆ ਸੀ। ਜਿੱਥੇ ਮੈਂ ਖੜਾ ਲਾਉਂਦਾ ਸੀ, ਜਿੱਥੇ ਮੈਂ ਖੜਾ ਲਾਉਂਦਾ ਸੀ, ਉੱਥੇ ਭਾਨੀ ਮਾਰ ਗਿਆ। ਭਾਬੀ ਨੀ ਕੋਈ ਗਾਉਂਦੇ ਤੇ ਮੇਰੇ ਸਰੀਆ ਮਾਰ ਗਿਆ।